Shinda ਸਟਾਈਲਿੰਗ ਤੇ ਬੜਾ ਅੱਗੇ ਜਾ ਰਿਹਾ ਹੈ ਭਾਜੀ, ਇਹਨੇ ਤੁਹਾਨੂੰ ਪਿੱਛੇ ਛੱਡ ਦੇਣਾ ਬੜੀ ਜਲਦੀ। ਵੈਸੇ ਤਾਂ ਤਿੰਨੋਂ ਬੱਚੇ ਇੱਕੋ ਜਿਹੇ ਹੁੰਦੇ ਨੇ, ਪਰ ਜੋ ਤਿੰਨਾਂ ਨੂੰ ਦੇਖਦੇ ਹੋ ਕੀ ਲੱਗਦਾ ਕਿ ਇਹਨਾਂ ਤਿੰਨਾਂ ਚੋਂ ਆਹ ਹੈ ਜਿਹੜਾ ਇਹ ਅੱਤ ਕਰਾਊਗਾ?
ਸਾਨੂੰ ਤਾਂ ਹੁਣ ਛੋਟਾ ਜ਼ਿਆਦਾ ਲੱਗਦਾ ਵਾ ਉਹ, ਕਿਉਂਕਿ ਇਹਨਾਂ ਦੀ ਦੋਨਾਂ ਦੀ ਬੱਸ ਕਰਾਈ ਰੱਖਦਾ ਸਵੇਰ ਤੋਂ ਸ਼ਾਮ ਤੱਕ।
ਸ਼ਿੰਦੇ ਨੂੰ ਕੁੱਟ ਪਈ ਹੈ ਕਦੀ ਪਾਪਾ ਤੋਂ?
ਪਾਪਾ ਤੋਂ।
ਮੰਮੀ ਤੋਂ ਪਈ ਹੈ?
ਇੱਕ ਦੋ ਵਾਰ, ਪਰ ਜ਼ਿਆਦਾ ਤਾਂ ਨਹੀਂ।
ਕਿਉਂ ਪਈ ਸੀ?
ਮੈਂ ਪੌਟ ਤੋੜਤਾ ਸੀ ਬੜਾ ਐਕਸਪੈਂਸਿਵ ਵਾਲਾ। ਕਹਿੰਦੇ ਇੱਕ ਪੀਸ ਕੱਢ ਦੇ ਤੇ ਅੰਦਰ ਪਾ ਦੇ।
ਹੂੰ ਹੂੰ
ਮੈਂ ਕਿਹਾ ਓਕੇ, ਹਨਾ। ਮੈਂ ਜਦ ਹੀ ਕੱਢਿਆ, ਸ਼ਿੰਦੇ!
Shinda ਸਟਾਈਲਿੰਗ ਤੇ ਬੜਾ ਅੱਗੇ ਜਾ ਰਿਹਾ ਹੈ ਭਾਜੀ, ਇਹਨੇ ਤੁਹਾਨੂੰ ਪਿੱਛੇ ਛੱਡ ਦੇਣਾ ਬੜੀ ਜਲਦੀ। ਇਹ ਕਿਹਨੂੰ ਫੋਲੋ ਕਰ ਰਿਹਾ ਸਟਾਈਲਿੰਗ 'ਚ?
ਇਹ ਆਪਣੇ ਆਪ ਹੀ ਹੈ ਜੀ, ਬਸ ਏਕਮ ਜਿਹੜਾ ਵੱਡਾ ਵਾ, ਉਹ ਸਾਡੇ ਘਰ ਦੇ ਵਿੱਚ ਸਾਰਿਆਂ ਦੀਆਂ ਡਰੈਸਾਂ ਡਰੂਸਾਂ ਸਾਡੇ ਸਾਰਿਆਂ ਤੋਂ ਅੱਗੇ ਉਹ ਆ।
ਹਾਂਜੀ ਹਾਂਜੀ।
ਹਾਂਜੀ,
ਅੱਛਾ, ਤੁਹਾਨੂੰ ਵੀ ਉਹ ਦੱਸਦਾ ਹੈ?
ਬਹੁਤ ਜ਼ਿਆਦਾ ਮਤਲਬ।
ਏਕਮ ਜੀ ਤਾਂ ਜਿੱਦਾਂ fashion, he is making like ਉਹ ਫੈਸ਼ਨ ਇੰਡਸਟਰੀ ਚ ਨੇ ਹਲੇ।
ਹੂੰ
ਸੋ ਯਾ, ਉਹ I get mostly influenced by Ekam ਜੀ। ਜਿੱਦਾਂ ਇਹ ਵੀ ਪੈਂਟ ਏਕਮ ਜੀ ਨੇ ਦਿੱਤੀ ਹੈ ਮੈਨੂੰ, ਇਹ ਵੀ ਸ਼ਰਟ ਵੀ ਏਕਮ ਜੀ ਨੇ ਦਿੱਤੀ ਹੈ।
ਅੱਛਾ, ਉਹ ਡਿਸਾਈਡ ਕਰਦਾ।
ਹਾਂ
ਹਾਂ, ਉਹ ਹੀ ਦਿੰਦੇ ਨੇ ਸਾਰਾ ਕੁਝ।
ਪਰ ਏਕਮ ਭੋਲਾ ਲੱਗਦਾ ਬਹੁਤ, ਜਿਵੇਂ Shinda ਬਹੁਤ ਐਕਟਿਵ ਹੈ।
ਹਾਂ, ਨਹੀਂ ਪਰ ਇੱਦਾਂ ਪਰ ਉਹ ਉਹਦਾ ਉਹ ਹੈਗਾ ਬਹੁਤ ਜ਼ਿਆਦਾ। ਉਹਨੂੰ ਤੁਸੀਂ ਕਲੋਥਿੰਗ ਬਾਰੇ ਉਹਨੂੰ ਕੋਈ ਵੀ ਚੀਜ਼ ਪੁੱਛ ਸਕਦੇ ਹੋ, ਮਤਲਬ ਦੁਨੀਆ ਜਹਾਨ ਦੀ ਪੁੱਛ ਸਕਦੇ ਹੋ, ਕਿਸੇ ਵੀ ਬ੍ਰਾਂਡ ਦਾ ਕੁਝ ਵੀ ਪੁੱਛ ਸਕਦੇ ਹੋ।
ਹੂੰ ਹੂੰ
ਇਹ ਨਹੀਂ ਹੈ ਕਿ ਉਹ ਲੈਣਾ ਚਾਹੁੰਦਾ, ਈਵਨ ਕਿ ਮਹਿੰਗੇ ਬ੍ਰਾਂਡ ਤੋਂ ਬਿਲਕੁਲ ਹੀ ਆਪ ਲੈ ਕੇ ਨਹੀਂ ਖੁਸ਼ ਹੈਗਾ, ਮਤਲਬ ਇੱਦਾਂ ਦੇ।
ਅੱਛਾ,
ਬਟ ਕੀ ਉਹਦੇ ਕੋਲੇ ਬਹੁਤ ਇੱਦਾਂ ਦੇ ਅਨ ਅੰਡਰਰੇਟਡ ਕੱਪੜੇ ਵੀ ਹੁੰਦੇ ਨੇ। ਉਹਨੇ ਕਹਿਣਾ ਵੀ ਆਹ ਇਹਨਾਂ ਦੇ ਕੱਪੜੇ ਬੜੇ ਵਧੀਆ ਨੇ, ਪਰ ਇਹ ਓਨੇ ਪਾਪੂਲਰ ਨਹੀਂ ਗੇ, ਫਲਾਣੀ ਚੀਜ਼ ਐ ਨਹੀਂ ਗੀ, ਆਹ ਚੀਜ਼ ਇਹਦੇ 'ਚ ਆਹ।
ਵੀ ਵਰਦੀ ਨਹੀਂ ਹੈਗੀ।
ਹਾਂ ਹਾਂ, ਪਲੱਸ ਮਾਈਨਸ ਉਹਨੂੰ ਸਾਰੇ ਪਤਾ ਹੁੰਦੇ ਨੇ।
ਹੂੰ
ਉਹ ਜੈਨੂਅਨਲੀ ਇੱਦਾਂ ਕਰਦਾ। ਮੇਰੇ ਵੀ ਬਹੁਤ ਚੀਜ਼ਾਂ, ਮਤਲਬ ਉਹਨੇ ਕਹਿਣਾ ਤੁਸੀਂ ਆਹ ਲਓ, ਆਹ ਸ਼ੂ ਸ਼ੂ ਨਾ ਲਓ, ਇਹ ਊਈਂ ਮਹਿੰਗੇ ਨੇ, ਐਵੇਂ ਬ੍ਰਾਂਡ ਵਾਲਿਆਂ ਨੇ ਬਣਾਇਆ ਹੋਇਆ, ਇਹਦਾ ਕੋਈ ਫਾਇਦਾ
ਹਮ
ਅੱਛਾ।
ਨਹੀਂ ਹੈ, ਤੁਸੀਂ ਆਹ ਲਓ, ਇਹ ਵਧੀਆ ਨੇ।
ਹੂੰ ਇਹ ਖੁਸ਼ ਹੁੰਦੇ ਹੁੰਦੇ ਹੋ ਕਹਿੰਦੇ ਤੂੰ ਪਿਓ ਨੂੰ ਮੱਤਾਂ ਦੇਈ
ਹਮ
ਹਾਂ, ਨਹੀਂ ਮੈਨੂੰ ਐਂ ਲੱਗਦਾ ਵੀ ਵਧੀਆ ਲੱਗਦਾ ਮੈਨੂੰ, ਕਿਉਂਕਿ ਐਂ ਵੀ ਉਹਦਾ ਇੰਟਰਸਟ ਆ ਉਸ ਚੀਜ਼ ਦੇ
ਜਾਂਦਾ।
ਹਮ
ਵਿੱਚ ਬਹੁਤ ਜ਼ਿਆਦਾ।
ਹੂੰ ਹੂੰ
ਉਹ ਸਟੱਡੀ ਵੀ ਕਰਦਾ ਔਰ ਡਿਜ਼ਾਈਨ ਕਰਦਾ ਵੀ ਆਪ, ਡਿਜ਼ਾਈਨਿੰਗ ਵੀ ਕਰਦਾ ਬਹੁਤ ਜ਼ਿਆਦਾ ਕਲੋਥਿੰਗ ਕਲੋਥਿੰਗ ਦੀ।
ਅੱਛਾ, ਵੈਸੇ ਤਾਂ ਤਿੰਨੋਂ ਬੱਚੇ ਇੱਕੋ ਜਿਹੇ ਹੁੰਦੇ ਨੇ, ਪਰ ਜੋ ਤਿੰਨਾਂ ਨੂੰ ਦੇਖਦੇ ਹੋ ਕੀ ਲੱਗਦਾ ਕਿ ਇਹਨਾਂ ਤਿੰਨਾਂ ਚੋਂ ਆਹ ਹੈ ਜਿਹੜਾ ਇਹ ਅੱਤ ਕਰਾਊਗਾ? ਕਿਹਨੂੰ ਦੇਖ ਕੇ ਲੱਗਦਾ ਤਿੰਨਾਂ ਚੋਂ?
ਸਾਨੂੰ ਤਾਂ ਹੁਣ ਛੋਟਾ ਜ਼ਿਆਦਾ ਲੱਗਦਾ ਵਾ ਉਹ, ਕਿਉਂਕਿ ਇਹਨਾਂ ਦੀ ਦੋਨਾਂ ਦੀ ਬੱਸ ਕਰਾਈ ਰੱਖਦਾ ਸਵੇਰ ਤੋਂ ਸ਼ਾਮ ਤੱਕ।
ਹਮ
ਮਤਲਬ ਕਿਉਂਕਿ ਕੀ ਹੈ ਕਿ ਇਹ ਬਹੁਤ ਜ਼ਿਆਦਾ ਐਕਟਿਵ ਹੋਇਆ ਏਕਮ ਨੂੰ ਦੇਖ ਕੇ, ਕਿਉਂਕਿ ਏਕਮ ਵੱਡਾ ਸੀਗਾ, ਉਹਦਾ ਥੋੜ੍ਹਾ ਸੋਬਰ ਸੁਭਾਅ ਸੀਗਾ, ਇਹ ਬਹੁਤ ਐਕਟਿਵ ਸੀ। ਇਹ ਮਤਲਬ ਇਮੀਡੀਏਟਲੀ ਜੋ ਉਹ ਸੋਚਦਾ ਸੀ ਉਹਦੇ ਬਰਾਬਰ ਸੋਚਣ ਲੱਗ ਗਿਆ, ਕਿਉਂਕਿ ਸਾਰੀ ਦਿਹਾੜੀ ਉਹਦੇ ਨਾਲ ਰਹਿੰਦਾ ਸੀ।
ਹੂੰ ਹੂੰ
ਹੁਣ ਛੋਟਾ ਇਹਨਾਂ ਦੋਨਾਂ ਨਾਲ ਰਹਿੰਦਾ, ਉਹ ਹੁਣ ਹੀ ਕਹਿੰਦਾ ਕਿ ਜੋ ਇਹ ਚੀਜ਼ਾਂ ਕਰ ਰਿਹਾ ਕਿ ਮੈਂ ਅੱਜ ਹੀ ਇਹ ਚੀਜ਼ਾਂ ਕਰਾਂ, ਹਨਾ।
ਹੂੰ ਹੂੰ
ਉਹਦਾ ਮਾਈਂਡ ਸੈਟ ਉੱਦਾਂ ਹੋ ਗਿਆ, ਗੇਮਾਂ ਇਹਨਾਂ ਨਾਲ ਹੀ ਖੇਡਦਾ, ਉਹ ਚੀਜ਼ਾਂ ਇਹਨਾਂ ਨਾਲ ਕਰਦਾ, ਉਹ ਜ਼ਿਆਦਾ ਸ਼ਾਰਪ ਹੋ ਗਿਆ ਉਹ।
ਹਮ
Shinda ਨੂੰ ਕੁੱਟ ਪਈ ਹੈ ਕਦੀ ਪਾਪਾ ਤੋਂ?
ਪਾਪਾ ਤੋਂ।
ਮੰਮੀ ਤੋਂ ਪਈ ਹੈ?
ਇੱਕ ਦੋ ਵਾਰ, ਪਰ ਜ਼ਿਆਦਾ ਤਾਂ ਨਹੀਂ।
ਕਿਉਂ ਪਈ ਸੀ?
ਇੱਕ ਵਾਰੀ ਮੈਂ ਪੌਟ ਤੋੜਤਾ ਸੀ ਬੜਾ ਐਕਸਪੈਂਸਿਵ ਵਾਲਾ, ਤੇ ਹੁਣੀ ਆਇਆ ਸੀ, ਮੰਮਾ ਕਹਿੰਦੇ ਸੀ ਇਹਦੇ ਨੇੜੇ ਨਹੀਂ ਜਾਣਾ।
ਹੂੰ
ਤੇ ਇੱਕ ਮਿੰਟ, ਕਹਿੰਦੇ Shinda ਇੱਕ ਵਾਰੀ ਤੋੜ ਦੇ, ਤੋੜ ਦੇ, ਇਹ ਕੁਝ ਨਹੀਂ ਹੋਣਾ। ਮੰਮਾ ਨੂੰ ਪਤਾ ਮੈਂ ਮੈਂ ਨਾ ਇਹ ਇਦਾਂ ਦਾ ਪੌਟ ਸੀਗਾ ਨਾ, ਪਤਾ ਨਹੀਂ ਕਿੱਦਾਂ ਬਣਾਇਆ।
ਇਹ ਤਾਂ ਪਰਸਨਲ ਗੱਲਾਂ ਡਿਸਕਲੋਜ਼ ਹੋ ਰਹੀਆਂ।
ਤੁਹਾਨੂੰ ਪਤਾ ਨਾ ਮੈਂ ਕਿਹੜਾ ਪੌਟ ਬੋਲ ਰਿਹਾ? ਜੋ ਸਾਡੇ ਅੱਗੇ ਹੀ ਬੈਠ ਹਨਾ, ਜਿੱਦਾਂ ਰਸੋਈ ਦੇ ਬਾਰੇ ਹਨਾ, ਉਹ ਪਤਾ ਨਹੀਂ ਕਿੱਦਾਂ ਬਣਾਇਆ ਹੋਇਆ।
ਹਾਂ ਹਾਂ,
ਉਹਨਾਂ ਨੇ ਪੀਸਸ ਲਿੱਤੇ ਹੋਏ ਆ ਸ਼ਾਰਟ ਦੇ, ਇਕੱਠੇ ਕੀਤਾ ਹੋਇਆ। ਕਹਿੰਦੇ ਇੱਕ ਪੀਸ ਕੱਢ ਦੇ ਤੇ ਅੰਦਰ ਪਾ ਦੇ।
ਹੂੰ ਹੂੰ
ਮੈਂ ਕਿਹਾ ਓਕੇ, ਹਨਾ। ਮੈਂ ਜਦ ਹੀ ਕੱਢਿਆ, ਸ਼ਿੰਦੇ!
ਮੈਂ ਮੈਂ ਭੱਜ ਗਿਆ ਫਿਰ, ਮਮਸ ਟੂ ਫਾਸਟ, ਸੋ
ਤੁਸੀਂ ਸ਼ਿਕਾਇਤ ਨਹੀਂ ਲਗਾਈ ਫਿਰ ਏਕਮ ਦੀ ਕੀ ਹੈ, ਮੈਂ ਨਹੀਂ ਕੀਤਾ, ਕਰਵਾਇਆ ਗਿਆ?
ਹੁਣ ਤਾਂ ਪੈ ਗਈ, ਹੁਣ ਕੀ ਕਰਨਾ, ਵਾਪਸ ਥੋੜੀ ਲੈ ਸਕਦੇ ਨੇ, ਸੋ ਯਾ।
Shinda ਤੰਗ ਤਾਂ ਨਹੀਂ ਕਰਦਾ ਹੋਣਾ ਔਨ ਸੈਟ ਜਦੋਂ ਸ਼ੂਟ ਹੋ ਰਿਹਾ ਹੁੰਦਾ?
ਸ਼ੂਟ ਤੇ ਨਹੀਂ, ਸ਼ੂਟ ਤੇ ਤਾਂ ਨਹੀਂ ਐ ਤੰਗ ਤਾਂ ਨਹੀਂ, ਐ ਤਾਂ ਨਹੀਂ ਕਰਦਾ, ਐ ਤਾਂ ਜ਼ਿੰਮੇਵਾਰ ਐ ਤਾਂ ਸਮਝਦਾ। ਜਿਵੇਂ ਹੁਣ ਆਪਾਂ ਹੁਣ ਵੀ ਬੈਠੇ ਹਾਂ, ਜੇ ਹੁਣ ਇੰਟਰਵਿਊ ਕਰਨ ਆਇਆ ਤਾਂ ਮੈਨੂੰ ਕਿਹਾ ਕਿ ਆਪਾਂ ਇਦਾਂ ਲਾਈਟ ਲਾਈਟ ਚੀਜ਼ਾਂ ਕਰਨੀਆਂ, ਤਾਂ ਇਹਨੂੰ ਅੱਛਾ ਲੱਗਦਾ, ਇਦਾਂ ਨਹੀਂ।